ਖਲੋ ਜਾ ਨੀ ਵੱਡੀ ਸਿਆਣੀਏ, ਤੈਨੂੰ ਕਿੱਡੀ ਚਤਰਾਈ ਦਿੱਤੀ ਆ।
ਕੀ ਹੋਇਆ ਤਾਈ ਜੀ?
ਬੰਦਾ ਤੇਰਾ ਸਿਰ ਤੇ ਨਹੀਂ ਬਿੰਦਾ ਲਾ ਕੇ ਤੂੰ ਆ ਗਈ ਤੇ ਲੱਗੀ ਵੱਡੀ ਸਗਨ ਲਾਉਣ। ਉਹੋ ਜੀ ਤੇਰੀ ਸੱਸ ਤੇ ਉਹੋ ਜੀ ਤੂੰ, ਕੋਈ ਅਕਲ ਹੀ ਨਹੀਂ ਵੀ ਸਗਨਾਂ ਦੇ ਕੰਮ ਕਿੱਦਾਂ ਕਰੀਦੇ ਆ।
ਚਲੋ ਭੈਣ ਜੀ, ਤੁਸੀਂ ਲਾ ਦਿਓ, ਸਾਨੂੰ ਨਹੀਂ ਪਤਾ ਲੱਗਾ ਤੇ।
ਪਤਾ ਤੇ ਤੈਨੂੰ ਸਾਰਾ ਹੀ ਆ, ਹੋਰ ਨਾ ਕੰਮਾਂ ਨੂੰ ਤੂੰ ਬੜੀ ਸਿਆਣੀ ਆ ਤੇ ਇਹੋ ਜਿਹੇ ਕੰਮਾਂ ਨੂੰ ਨਹੀਂ ਤੈਨੂੰ ਸਿਆਣਪ ਹੈਗੀ। ਤੇ ਸਗਨਾਂ ਦੇ ਕੰਮ ਸਗਨਾਂ ਵਾਲੇ ਹੀ ਕਰਦੇ ਹੁੰਦੇ ਆ।
ਤੇ ਭੈਣ ਜੀ ਤੁਸੀਂ ਫੇਰ ਘਰੋਂ ਹੀ ਦੱਸ ਦਿੰਦੇ ਮੈਨੂੰ, ਤੁਸੀਂ ਮੱਤ ਦੇ ਦਿੰਦੇ ਜੇ ਮੈਨੂੰ ਨਹੀਂ ਗਈ ਹੈਗੀ ਤੇ।
ਘਰੋਂ ਤੂੰ ਪੁੱਛਿਆ ਹੀ ਕਿਸੇ ਨੂੰ ਵੀ ਕੀ ਮੈਂ ਪਾਇਆ, ਕੀ ਮੈਂ ਰੱਖਿਆ ਵਾ? ਤੂੰ ਕੋ ਵਿਖਾ ਲਿਆ ਸੀ ਤੂੰ?
ਚਲੋ ਆ ਫੜੋ, ਚਲੋ ਆ ਫੜੋ, ਰੱਖੋ ਉਹਦੇ ਅੱਗੇ ਕੁੜੀ ਦੇ। ਹੁਣ ਹੁਣ ਉਹਨਾਂ ਗੱਲਾਂ ਨਾ ਕਰੋ।
ਗੱਲਾਂ ਤਾਂ ਤੂੰ ਆਪ ਮੇਰੇ ਮੂੰਹੋਂ ਕਢਾਉਣੀ ਆ।
ਆ ਵੀ ਝੋਲੀ ਚ ਰੱਖ ਦੋ ਛਾਪ ਵੀ।
ਚੱਲ ਤਾਈ ਜੀ, ਬਸ।
ਚਲੋ ਆ ਡੱਬਾ ਵੀ ਰੱਖ ਦੋ, ਮੂੰਹ ਮਿੱਠਾ ਕਰਾ ਦੋ ਨਾਲੇ। ਪੁੱਤ ਆ ਸਗਨ ਵਿਹਾਰ ਕਰ ਜਿਹੜਾ ਕਰਨ ਵਾਲਾ ਆ।
ਰਹਿਣ ਦੇ ਨੀ, ਮੈਂ ਆਪੇ ਲਾ ਦਿੰਨੀ ਆ। ਤੈਨੂੰ ਕਿੰਨੀ ਵਾਰ ਆਖਿਆ, ਤੈਨੂੰ ਲੱਗਦੀ ਨੀ ਕਿਤੇ।
ਭੈਣ ਜੀ ਕਰ ਲੈਣ ਦੋ ਹਾਂ, ਫਿਰ ਕੀ ਆ ਹੁਣ, ਕਿਹੜੀ ਕੋਈ ਵਿਚਾਰ ਕਰਨ ਡਿਆ, ਮਹਾਰਾਜ ਦੇ ਰੰਗ ਵਾ ਸਾਰੇ ਹੀ।
ਬਹੁਤ ਸੋਹਣੀ ਤੇਰੀ ਅਕਲ ਵਾ, ਅੱਗੇ ਬੜੀ ਸੌਖੀ ਆ, ਹੁਣ ਨੀ ਕੋਈ ਵਿਚਾਰ ਕਰਨ ਡਿਆ। ਗਾੜੀ ਵੀ ਉਹ ਸੁੱਖਣਾ ਸੁੱਖ ਤੂੰ ਐਡੀ ਅਕਲ ਲੈਣੀਆਂ ਜ਼ਬਾਨਾਂ ਕੱਢਦੀ ਆ ਇਹ ਕਿਤੇ।
ਚੱਲ ਫੜਾ ਤਾਈ ਨੂੰ ਫੜਾ ਆਪਣੀ ਨੂੰ, ਆਪੇ ਫਿਰ ਉਹ ਲਾ ਦਿੰਦੀ।
ਇਹਦੀ ਜ਼ਬਾਨ ਨਹੀਂ ਖਲੋਣੀ, ਜੋ ਮਰਜ਼ੀ ਕਹੀ ਜਾਓ ਇਹਨੂੰ।
ਚੱਲ ਆ ਪੂਨਮ, ਪੈਸੇ ਦੇਈਏ।
ਲੈ ਪੁੱਤ, ਰਾਜੀ ਰਹੋ।
ਵਧਾਈਆਂ ਭੈਣ ਜੀ ਤੁਹਾਨੂੰ ਬਹੁਤੀਆਂ ਬਹੁਤੀਆਂ
ਤੁਹਾਨੂੰ ਭੈਣ ਜੀ ਬਹੁਤੀਆਂ ਹੁਣ, ਬਹੁਤੀਆਂ ਹੁਣ ਭੈਣ ਜੀ।
ਵਧਾਈਆਂ ਹੋਣ ਤੁਹਾਨੂੰ ਭੈਣ ਜੀ,
ਤੁਹਾਨੂੰ ਵੀ ਹੁਣ ਭੈਣ ਜੀ।
ਵਧਾਈਆਂ ਭੈਣ ਜੀ ਤੁਹਾਨੂੰ।
ਤੁਹਾਨੂੰ ਬਹੁਤੀਆਂ।
ਮੇਰੀ ਧੀ ਸੁਖੀ ਰਵੇ ਹੁਣ, ਖੁਸ਼ ਰਵੇ।
ਕੋਈ ਨੀ ਭੈਣ ਜੀ, ਖੁਸ਼ ਹੀ ਰਹੂਗੀ, ਉੱਥੇ ਕੋਈ ਕਮੀ ਨੀ ਗੀ, ਸਭ ਕੁਛ ਮਹਾਰਾਜ ਨੇ ਦਿੱਤਾ ਵਾ।
ਮਾਲਕ ਦੀ ਕਿਰਪਾ ਬੜੀ ਹੈ।
ਭੈਣ ਜੀ, ਇੱਥੇ ਵੀ ਕੋਈ ਕਮੀ ਨਹੀਂ ਗੀ, ਇਹਦੇ ਵਾਸਤੇ ਹੀ ਆ ਸਭ ਕੁਛ, ਧੀ ਵੀ ਇਹੋ ਤੇ ਪੁੱਤ ਵੀ ਇਹੋ ਭੈਣ ਜੀ। ਏਦਾਂ ਹਾਂ, ਨਹੀਂ ਨਹੀਂ, ਪੋਤੀ ਆ।
ਕੋਈ ਨਹੀਂ, ਉਹ ਵੀ ਤੁਹਾਡਾ ਪੁੱਤ ਬਣੂਗਾ ਭੈਣ ਜੀ, ਟੈਨਸ਼ਨ ਨਾ ਲਿਆ ਕੇ ਕਿਸੇ ਗੱਲ ਦੀ।
ਕੋਈ ਗੱਲ ਨਹੀਂ ਭੈਣ ਜੀ, ਪੋਤੀ ਆ।
ਚਲੋ ਭੈਣ ਜੀ ਚੱਲੀਏ ਹੁਣ, ਤੁਸੀਂ ਅਸੀਂ ਰੋਟੀ ਪਾਣੀ ਖਾ ਲਿਆ, ਬੜੀ ਸੇਵਾ ਕੀਤੀ ਆ ਤੁਸੀਂ।
ਚੰਗਾ ਭੈਣ।
ਹੈਂ
ਚਲੋ ਭੈਣ ਜੀ, ਜਿੰਨੇ ਜੋਗੇ ਹੈਗੇ ਅਸੀਂ ਕਿੱਥੇ ਸੇਵਾ ਕਰਨ ਜੋਗੇ ਆ।
ਨਹੀਂ ਨਹੀਂ, ਬਹੁਤ ਕੁਛ।
ਚੰਗਾ ਜੀ।
ਚਲ ਪੁੱਤ।
ਚੰਗਾ ਮਾਸੀ ਜੀ।
ਚੰਗਾ ਚੰਗਾ ਪੁੱਤ, ਆਉਂਦੀ ਜਾਂਦੀ ਰਹੀਂ।
ਹਾਂਜੀ ਹਾਂਜੀ, ਹੁਣ ਤੁਸੀਂ ਨਾ ਕੋਈ ਗੱਲ ਦੀ ਪਰਵਾਹ ਨਾ ਕਰਿਓ, ਠੀਕ ਆ?
ਨਹੀਂ ਨਹੀਂ, ਮੈਂ ਕਾਹਤੋਂ ਪਰਵਾਹ ਕਰਨੀ ਤੇਰੇ ਸਿਰ ਤੇ, ਤੇਰੀ ਭੈਣ ਵਾ।
ਤਾਂ ਹੀ ਬਸ ਤੁਸੀਂ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ।
ਚੰਗਾ, ਕੋਈ ਗੱਲ ਨਹੀਂ।
ਚੰਗਾ ਰਾਜਵਿੰਦਰ।
ਚੰਗਾ ਭੈਣ ਜੀ।
ਚੰਗਾ।
ਚੰਗਾ ਤਾਈ ਜੀ।
ਭੈਣ ਜੀ, ਇੱਕ ਗੱਲ ਮੈਂ ਤੈਨੂੰ ਦੱਸਣ ਲੱਗੀ ਆ।
ਹਾਂਜੀ, ਦੱਸੋ ਭੈਣ ਜੀ।
ਤੁਸੀਂ ਮੇਰੀ ਪੱਲੇ ਬੰਨਿਓ, ਇੱਕ ਘਰ ਦੋ ਕੁੜੀਆਂ ਨਹੀਂ ਦੇਣੀਆਂ ਚਾਹੀਦੀਆਂ। ਤੁਸੀਂ ਇਹ ਚੰਗਾ ਕੰਮ ਨਹੀਂ ਕੀਤਾ।
ਕਿਉਂ ਭੈਣ ਜੀ, ਭੈਣਾਂ ਭੈਣਾਂ ਵਾ, ਸਗੋਂ ਤਪਾਕ ਸਲੂਕ ਨਾਲ ਰਹਿਣਗੀਆਂ।
ਤੁਹਾਨੂੰ ਤੇ ਪਤਾ ਨਾ ਪ- ਰਹਿਣਗੀਆਂ, ਪਰ ਨਹੀਂ ਰਹਿ ਸਕਦੀਆਂ।
ਤਾਈ ਜੀ, ਤੁਸੀਂ ਫਿਕਰ ਨਾ ਕਰੋ, ਸਾਡੇ ਘਰ ਦਾ ਮਸਲਾ ਨਾ ਅਸੀਂ ਆਪ ਹੀ ਵੇਖ ਲਾਂਗੇ, ਕੁੱਖ ਨਹੀਂ ਹੁੰਦਾ। ਤਬਾਕ ਨਾਲ ਹੀ ਰਵਾਂਗੇ ਅਸੀਂ, ਕਿਹੜਾ ਤਮਾਸ਼ਾ ਵਿਖਾਉਣ ਲੱਗੇ ਦੁਨੀਆ ਨੂੰ।
ਨਹੀਂ, ਕਈ ਘਰੀ ਵੇਖੀਆਂ ਦੋ ਦੋ ਭੈਣਾਂ ਆਪਸ ਵਿੱਚ ਕੁੰਦੀਆਂ ਵੀ ਨਹੀਂ ਗੀਆਂ, ਫਿਰ ਤੁਹਾਨੂੰ ਵੀ ਔਖਾ ਹੋ ਜਾਣਾ, ਕਿਹਨੂੰ ਮਿਲੋਗੇ ਤੇ ਕਿਹਨੂੰ ਛੱਡੋਗੇ?
ਨਹੀਂ ਭੈਣ ਜੀ, ਚੰਗੀਆਂ ਵਾ ਮੇਰੀਆਂ ਧੀਆਂ, ਉਹ ਵੀ ਮੇਰੀ ਧੀ ਆ, ਇਹ ਵੀ ਮੇਰੀ ਧੀ ਆ। ਏਦਾਂ ਮੈਨੂੰ ਪਤਾ ਹੀ ਆ ਵੀ ਕਿੱਦਾਂ ਦੇ ਇਹਨਾਂ ਦੇ ਸੁਭਾਅ, ਕਿੱਦਾਂ ਦੇ ਨਹੀਂ। ਇਹਨਾਂ ਨੇ ਵੇਖੀ ਰਲ ਮਿਲ ਕੇ ਰਹਿਣਾ ਵਾ। ਤੁਸੀਂ ਕਹਿਣ ਆਇਆ ਕਰਨਾ ਮੈਨੂੰ ਵੀ ਭੈਣ ਜੀ, ਤੁਹਾਡੀਆਂ ਧੀਆਂ ਦਾ ਪਾਕ ਸਲੂਕ ਹੀ ਬੜਾ ਵਾ।
ਉਹ ਤੁਹਾਡੀ ਮਰਜ਼ੀ, ਮੈਂ ਜਿਹੜੀ ਗੱਲ ਕਹਿਣੀ ਸੀ ਨਾ ਮੈਂ ਕਹਿਤੀ।
ਕੋਈ ਗੱਲ ਨਹੀਂ ਤਾਈ ਜੀ, ਤੁਸੀਂ ਫਿਕਰ ਨਾ ਕਰੋ, ਅਸੀਂ ਵਧੀਆ ਹੀ ਰਵਾਂਗੇ।
ਰਾਜਵਿੰਦਰ, ਮੈਨੂੰ ਤਾਂ ਤੇਰੀ ਤਾਈ ਬੜੀ ਤੇਜ਼ ਲੱਗੀ। ਹਾਏ, ਉੱਥੇ ਕਿੱਦਾਂ ਰਹੂਗੀ? ਤੇ ਇੱਥੇ ਨੀ ਤੈਨੂੰ ਟਿਕਣ ਦੇਣ ਡਈ ਮੇਰੇ ਸਾਹਮਣੇ, ਤੇ ਉੱਥੇ ਤੈਨੂੰ ਟਿਕਣ ਦਊਗੀ?
ਤੇ ਮੰਮੀ, ਇਹ ਕਿਹੜਾ ਆਪਣੇ ਘਰ ਇਹਨੇ ਵੱਖਰਾ ਘਰ ਹੈ ਇਹਨਾਂ ਦਾ, ਨਾ ਹੀ ਆਉਣਾ ਨਾ ਇਹਨਾਂ ਜਾਣਾ। ਤੁਹਾਨੂੰ ਮੇਰੇ ਸੁਭਾਅ ਦਾ ਤਾਂ ਅੱਗੇ ਹੀ ਪਤਾ, ਮੈਂ ਤਾਂ ਅੱਗੇ ਨਹੀਂ ਕਿਤੇ ਜਾਂਦੀ।
ਹਾਏ, ਇਹੋ ਜਿਹੀਆਂ ਤਾਂ ਲਾਂਭੋ ਆਣ ਕੇ ਘੜੂਸਾਂ ਮਾਰ ਜਾਂਦੀਆਂ, ਲੂਹ ਕੇ ਰੱਖ ਜਾਂਦੀਆਂ ਹੁੰਦੀਆਂ ਜਿੱਦਾਂ ਦੀ ਇਹ ਹੈਗੀ। ਰਾਜਵਿੰਦਰ ਪੋਤੇ, ਐਡੀ ਤੇਜ਼ ਤੇਰੀ ਤਾਈ ਤੈਨੂੰ ਉੱਥੇ ਟਿਕਣ ਦਊ? ਮੈਨੂੰ ਤਾਂ ਸਮਝ ਨਹੀਂ ਆਉਂਦੀ। ਤੇ ਇੱਥੇ ਨਹੀਂ ਮਾਣ ਹੈਗੀ, ਨਾ ਤੇਰੀ ਸੱਸ ਨੂੰ ਕੂਣ ਦੇਣ ਡਈ ਆ, ਨਾ ਪੂਨਮ ਨੂੰ ਕੂਣ ਦੇਣ ਡਈ ਆ। ਮੇਰੇ ਸਾਹਮਣੇ ਕਿੰਨੀਆਂ ਉਹਨੂੰ ਗੱਲਾਂ ਕੀਤੀਆਂ, ਉਦੋਂ ਮੇਰਾ ਦਿਲ ਪੁੱਛਿਆ ਹੀ ਜਾਣਦਾ ਸੀ।
ਮੰਮੀ, ਮੈਨੂੰ ਆਹ ਬੜਾ ਦੁੱਖ ਹੋਇਆ ਜਦੋਂ ਇਹਨਾਂ ਨੇ ਦੀਦੀ ਨੂੰ ਸ਼ਗਨ ਨਹੀਂ ਲਾਉਣ ਦਿੱਤਾ, ਪਿੱਛੇ ਕਰਤਾ, ਆਪ ਚੌਧਰਾਂ ਕਰਦੀ ਆ। ਦੱਸ ਉਹ ਮੰਮੀ ਦਾ ਪੁੱਤ ਵਾ ਅਗਲੀ ਦਾ, ਉਹਨੇ ਤਾਂ ਸ਼ਗਨ ਵਿਹਾਰ ਕਰਨੇ ਆ ਤੇ ਉਹ ਉਹਦੀ ਭਰਜਾਈ ਸੀ, ਉਹਨੇ ਨਹੀਂ ਕਰਨੇ, ਹੋਰ ਕਿੰਨੇ ਕਰਨੇ ਸੀ? ਅੱਜ ਕੱਲ੍ਹ ਤੇ ਕੋਈ ਵਿਚਾਰਾ ਹੀ ਨਹੀਂ ਕਰਦਾ, ਆਹ ਚੰਗੀਆਂ ਵਿਚਾਰਾਂ ਵਾ।
ਤੇਰੀ ਸੱਸ ਵੀ ਚੰਗੀ ਆ, ਜਿਹੜੀਆਂ ਇੰਨੀਆਂ ਉਹਦੇ ਕੋਲ ਗੱਲਾਂ ਸੁਣ ਲਈਆਂ, ਕਹਿੰਦੀ ਇਹ ਤੇਰਾ ਬੰਦਾ ਮਰਿਆ ਤੇ ਤੂੰ ਸ਼ਗਨ ਕਰਦੀ ਫਿਰਦੀ ਆ। ਬੰਦਾ ਮਰਿਆ ਉਹਦਾ ਪੁੱਤ ਸੀਗਾ, ਉਹਨੂੰ ਦੁੱਖ ਨਹੀਂ ਸੀਗਾ? ਉਹ ਵੇਲੇ ਉਹਨੂੰ ਤਾਂ ਕੋਈ ਪੁੱਛਿਆ ਹੀ ਜਾਣਦਾ ਹੋਊਗਾ ਵੀ ਕਿਹੜੀ ਇਹਨੇ ਗੱਲ ਕੀਤੀ। ਸਿਆਣੀ ਬਹਿਣੀ ਹੈਗੀ, ਗੱਲ ਤੈਨੂੰ ਕਰਨ ਦਾ ਪਤਾ ਨੀ ਲੱਗਣ ਡਿਆ।
ਹੈ ਨਹੀਂ ਮੰਮੀ, ਕਿਸੇ ਨੂੰ ਅਗਲੇ ਦੇ ਦਿਲ ਦੇ ਨਾਲ ਨਹੀਂ ਹੁੰਦਾ ਵੀ, ਅਗਲੇ ਨੂੰ ਬਸ ਦੁਖੀ ਕਰਨਾ ਹੀ ਹੁੰਦਾ ਵਾ, ਗੱਲ ਗੁੱਲ ਕਰਨ ਦੀ ਅਕਲ ਨਹੀਂ ਹੁੰਦੀ ਕਈਆਂ ਨੂੰ।
ਦੁ ਦੁਖੀ ਕਰਨ ਲੱਗਾ ਕੋਈ ਕਸਰ ਛੱਡੀ ਨਹੀਂ ਇਹਨੇ।
ਚਲੋ ਤੁਸੀਂ ਛੱਡੋ ਟੈਨਸ਼ਨ, ਗੱਲਾਂ ਤੇ ਚੱਲੀਏ, ਆਪਣਾ ਕਰੀਏ ਕੋਈ ਕੰਮ ਧੰਦਾ।
ਚੱਲ ਠੀਕ ਆ, ਚੱਲ ਪੁੱਤਾ ਚੁੱਕੀਏ ਸਮਾਨ ਸਮੂਨ।
ਨਹੀਂ ਵੱਡੀਏ ਸਿਆਣੀਏ, ਤੇ ਇਹਨੂੰ ਕੋਈ ਪੱਗ ਪੁੱਗੀ ਬਣਾ ਲੈਂਦੀ। ਉਹ ਤਾਂ ਤੇ ਬੜੀ ਤੂੰ ਸਿਆਣੀ ਆ, ਕਿੱਦਾਂ ਉਹਨੂੰ ਕੋਨਾ ਮੋਨਾ ਲੈਣ ਦਾ ਵਾ, ਚੰਗਾ ਲੱਗਣ ਡਿਆ ਸੀ?
ਭੈਣ ਜੀ, ਮੁੰਡੇ ਹੁਣ ਕਿੱਥੇ ਪੱਗਾਂ ਬੰਨਣ ਡਏ ਆ, ਉਹ ਹੁਣ ਵਾਲ ਉਹਨੇ ਕੱਟੇ ਆ, ਉਹ ਕੋਨਾ ਹੀ ਰਹਿੰਦਾ ਵਾ। ਫਿਰ ਕੀ ਆ?
ਤੇ ਸਗਨਾ ਸਗਨਾ ਦੇ ਕੰਮ ਤੇ ਨਹੀਂ ਕੋਨੇ ਚੰਗੇ ਲੱਗਦੇ।
ਕੋਈ ਗੱਲ ਨਹੀਂ, ਵਿਆਹ ਨੂੰ ਉਹਨੇ ਪੱਗ ਹੀ ਬੰਨਣੀ ਆ, ਆਪੇ ਫਿਰ ਪੱਗ ਬੰਨ ਕੇ ਆ ਜਾਇਆ ਕਰੂਗਾ।
ਤੂੰ ਤੇ ਆਪਣੇ ਕੋਲੋਂ ਹੀ ਸਾਰੀਆਂ ਤੇਰੇ ਕੋਲ ਮੱਤਾਂ ਹੈਗੀਆਂ ਵਾ, ਕਿਸੇ ਨੇ ਤੈਨੂੰ ਮੱਤ ਕੀ ਦੇਣੀ ਆ? ਤੂੰ ਤੇ ਆਪ ਹੀ ਬੜੀ ਸਿਆਣੀ ਆ।
ਚੱਲ ਭੈਣ ਜੀ, ਕੋਈ ਨਹੀਂ, ਇੰਨਾ ਗੁੱਸਾ ਨਾ ਕਰੋ ਤੁਸੀਂ ਹੁਣ, ਕਈ ਗੱਲਾਂ ਦੀ ਗਲਤੀ ਹੋ ਜਾਂਦੀ ਆ।
ਹੋ ਜਾਂਦੀ ਇਹਨੂੰ ਗਲਤੀ।
ਚਲੋ ਬਵੋ ਹੁਣ।
ਉਹ ਤਾਂ ਐਡੀ ਸਿਆਣੀ ਬਣਦੀ ਆ, ਐਡੀ ਸਿਆਣੀ ਬਣਦੀ ਆ, ਤੇ ਉਹ ਤਾਂ ਕਿਤੇ ਆਖ ਦਿੰਦੀ ਗਲਤੀ ਹੋ ਜਾਂਦੀ ਆ।
ਹਾਏ ਹਾਏ, ਡੀਕ ਡੀਕ ਕੇ ਅੱਖਾਂ ਪੱਕ ਗਈਆਂ ਵਾ। ਕਦੋਂ ਦੇ ਗਏ ਆ, ਪਤਾ ਨਹੀਂ ਸ਼ੇਰੇ ਦਾ ਰਿਸ਼ਤਾ ਏਡੀ ਦੂਰ ਕਰ ਛੱਡਿਆ ਵਾ, ਹਜੇ ਤੱਕ ਆਏ ਨਹੀਂ। ਮਾਤਾ ਆਉਂਦੀ, ਦੋ ਚਾਰ ਗੱਲਾਂ ਕਰਦੀ, ਨਾਲ ਮੈਂ ਵੀ ਸਵਾਦ ਲੈਂਦੀ ਤੇ ਨਾਲੇ ਗੁਰਮੀਤ ਨੂੰ ਵੀ ਦੱਸ ਕੇ ਆਉਂਦੀ। ਹੁਣ ਤੇਰੀ ਦੋ ਵਾਰੀ ਚਾਹ ਬਣਾ ਕੇ ਪੀ ਲਈ ਆ, ਚਾਹ ਪੀਣ ਨੂੰ ਘੜੀ ਮੁੜੀ ਕਿਹੜਾ ਜੀ ਕਰਦਾ, ਪਰ ਵਿਹਲੀ ਕਰਾਂ ਵੀ ਕੀ? ਤੇ ਜੇ ਮੈਂ ਆਉਂਦੇ ਨੂੰ ਗੁਰਮੀਤ ਘਰ ਚਲ ਗਈ ਨਾ, ਤੇ ਮਾਤਾ ਨੇ ਫੇਰ ਬੋਲਣ ਲੱਗ ਪੈਣਾ। ਚੱਲ ਡੀਕ ਹੀ ਲੈਨੀ ਆ।
ਪਰ ਤੂੰ ਇੱਥੇ ਕੀ ਕਰਨ ਰਹੀ ਆ?
ਹਾਏ ਮੰਮੀ, ਆ ਗਏ ਤੁਸੀਂ?
ਆ ਕੇ ਮੈਂ ਤੇ ਕੱਪੜੇ ਵੀ ਬਦਲ ਆਈ ਆ, ਮੈਂ ਥੱਲੇ ਸਾਰੇ ਵੇਖਣ ਡਈ ਆ, ਥੱਲਿਓਂ ਭਾਵੇਂ ਕੋਈ ਸਭ ਕੁਝ ਚੁੱਕ ਕੇ ਲੈ ਜੇ ਤੇ ਤੂੰ ਉੱਤੇ ਚੜ ਕੇ ਤੇ ਬੈਠੀ ਰਿਹਾ ਕਰ।
ਉਹ ਮੰਮੀ, ਐਵੇਂ ਨੀ ਕੋਈ ਚੁੱਕ ਕੇ ਲੈ ਕੇ ਜਾਂਦਾ, ਪਤਾ ਸਾਰਿਆਂ ਨੂੰ ਬਲਜੀਤ ਕਿੱਦਾਂ ਦੀ ਆ, ਐਵੇਂ ਕੋਈ ਚੁੱਕ ਕੇ ਲੈ ਜਾਊਗਾ ਭਲਾ? ਤੂੰ ਜਿੱਧਰ ਗਈ ਹਾਂ ਉਧਰ ਸੁਣਾ ਕੀ ਬਣਿਆ ਵਾ?
ਉਧਰ ਵੀ ਦੱਸ ਦਿੰਨੀ ਆ ਤੇ ਆਪਣਾ ਆਂਦੀ ਐਵੇਂ ਕੋਈ ਚੁੱਕ ਕੇ ਲੈ ਜਾਊਗਾ, ਲੋਕੀ ਤਾਂ ਹੱਥਾਂ ਚੋਂ ਚੀਜ਼ਾਂ ਖੋਈ ਜਾਣ ਡਏ ਆ।
ਮਾਤਾ, ਤੇਰੇ ਵੱਲੋਂ ਨੀ ਕੋਈ ਖੋਹ ਕੇ ਲੈ ਗਿਆ ਕੁਛ, ਕੰਨਾਂ 'ਚ ਏਡੀਆਂ ਏਡੀਆਂ ਵੱਡੀਆਂ ਵਾਲੀਆਂ ਪਾਈਆਂ ਵਾ ਹੈਂ।
ਵੇਖ ਲਾ ਮੇਰੇ ਕੰਨੀ ਹੈਗੀਆਂ, ਮੈਂ ਤੇ ਆਉਂਦਿਆਂ ਹੀ ਲਾਤੀਆਂ ਵਾ, ਮੈਨੂੰ ਪਤਾ ਵਾ ਨਾ।
ਹਾਏ ਰੱਬਾ, ਮਾਤਾ ਕਿਹੜੇ ਵੇਲੇ ਲਾ ਲੀਆਂ ਈ ਓ?
ਤੇ ਮੈਂ ਹੁਣ ਦੀ ਆਈ ਆ, ਤੂੰ ਤਾਂ ਪਤਾ ਨੀ ਕਿਹੜੇ ਇੱਥੇ ਖੁਬਣੀ ਖੁਬੀ ਆ, ਫੋਨ 'ਚ ਵੜੀ ਹੋਣੀ ਆ।
ਨਹੀਂ ਭੈਣਾ, ਫੋਨ ਨਹੀਂ ਮੈਂ ਵੇਖਿਆ। ਤੂੰ ਮਾਤਾ ਮੈਨੂੰ ਇਹ ਸੁਣਾ ਕਿ ਕਿੱਦਾਂ ਦੀ ਕੁੜੀ ਆ ਤੇ ਕਿੱਥੇ ਵੇਖਣ ਗਏ ਤੇ ਕੀ ਹਿਸਾਬ ਕਿਤਾਬ ਉਹਨਾਂ ਦਾ?
ਕੀ ਤੈਨੂੰ ਮੈਂ ਹਿਸਾਬ ਕਿਤਾਬ ਦੱਸਾਂ, ਸਵਾਹ ਹਿਸਾਬ ਕਿਤਾਬ ਹੀ ਉਹਨਾਂ ਦਾ। ਐਵੇਂ ਮੈਨੂੰ ਲੈ ਗਏ ਉੱਥੇ, ਮੈਂ ਤਾਂ ਸਗੋਂ ਤੈਨੂੰ ਘਲਾ ਦਿੰਦੀ ਤੇ ਚੰਗਾ ਸੀ। ਮੈਂ ਨੀ ਉੱਥੇ ਕੁਛ ਵੀ ਖਾਧਾ ਪੀਤਾ, ਨਾ ਮੇਰਾ ਜੀਅ ਕੀਤਾ ਉੱਥੇ।
ਹਾਏ, ਕਿਉਂ ਨਹੀਂ ਖਾਧਾ ਪੀਤਾ? ਕੀ ਲਿਆਂਦਾ ਸੀ ਉਹਨਾਂ ਨੇ?
ਉਹਨਾਂ ਲਿਆਂਦੇ ਸੀ ਉਹ ਸੜੇ ਜਿਹੇ ਸਮੋਸੇ ਤੇ ਇੰਨਾ ਕੁ ਵੇਸਣ ਜਿਹਾ ਚੁੱਕ ਲਿਆਏ।
ਹਾਂ,
ਇੰਨੀ ਨੀ ਅਕਲ ਵੀ ਕੋਈ ਬਰਫੀ ਕੋਈ ਅਹ, ਹੋਰ ਸਮਾਨ ਲੈ ਆਈਏ।
ਹਾਏ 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 ਮਾਤਾ, ਠਾਕਾ ਲਾਉਣ ਗਏ ਕਿ ਠਗਾਉਣ ਗਏ ਸੀ?
ਕੀ ਪਤਾ ਉਹੋ ਜਿਹੇ ਜਿਹੜੀ ਮੈਨੂੰ ਲੈ ਕੇ ਤੇ ਤੁਰ ਪਈ, ਨਾ ਉਹਨਾਂ ਦੇ ਘਰ ਕਿਤੇ ਖਲੋਣ ਨੂੰ ਜੀ ਕਰੇ, ਨਾ ਕਿਤੇ ਬਹਿਣ ਨੂੰ ਜੀ ਕਰੇ, ਮੇਰਾ ਤੇ ਸਾਹ ਹੀ ਘੁੱਟਿਆ ਜਾਵੇ। ਮੈਂ ਤੇ ਉਹਨਾਂ ਨੂੰ ਆਖਾਂ ਵੀ ਛੇਤੀ ਛੇਤੀ ਕਰੋ ਤੇ ਆਪਾਂ ਆਪਣੇ ਘਰ ਚੱਲੀਏ।
ਮਾਤਾ, ਤੂੰ ਵੀ ਬੜਾ ਸੂਟ ਸੋਹਣਾ ਪਾ ਕੇ ਗਈ ਹਾਂ। ਮੈਂ ਬਥੇਰਾ ਕਿਹਾ ਸੀ ਮੈਨੂੰ ਜਾ ਲੈਂਦੇ, ਮੈਨੂੰ ਜਾ ਲੈਂਦੇ, ਜਾਣ ਤੂੰ ਮੈਨੂੰ ਵੀ ਨਹੀਂ ਦਿੱਤਾ, ਤੇ ਹੁਣ ਆਪ ਖਾ ਹੀ ਆ, ਰਾਜਾ ਹੀ ਆ।
ਨਹੀਂ, ਮੈਂ ਨਹੀਂ ਕੁਛ ਵੀ ਖਾਧਾ, ਮੈਂ ਤੇ ਅੱਗੇ ਪਛਤਾਉਂਦੀ ਹਾਂ ਵੀ ਮੈਂ ਸਗੋਂ ਬਲਜੀਤ ਨੂੰ ਘਲਾ ਦਿੰਦੀ ਤੇ ਚੰਗਾ ਸੀ, ਮੈਂ ਤੇ ਐਵੇਂ ਹੀ ਆਈ।
ਉਹ ਮੰਮੀ, ਠਾਕਾ ਲਾਉਣ ਤੇ ਗਏ ਸੀ ਤੇ ਕੋਈ ਰੈਸਟੋਰੈਂਟ ਨਹੀਂ ਉਹਨਾਂ ਨੇ ਕੀਤਾ ਅਗਲਿਆਂ ਨੇ?
ਸਵਾਹ ਕੀਤਾ ਸੀ, ਮੈਂ ਤੈਨੂੰ ਕੀ ਦੱਸਣ ਡਈ, ਮੈਂ ਤਾਂ ਸਗੋਂ ਆਖਿਆ ਤੇ ਇਦੂ ਚੰਗਾ ਤੇ ਕੋਈ ਹੋਟਲ ਹਾਟਲ ਹੀ ਕਰ ਲੈਂਦੇ, ਚਾਰ ਭੈਣ ਭਰਾ ਉਹਨਾਂ ਦੇ ਹੁੰਦੇ ਤੇ ਚਾਰ ਸਾਡੇ ਹੁੰਦੇ।
ਆਹੋ,
ਉਹਨਾਂ ਤੇ ਕੱਖ ਵੀ ਨਹੀਂ ਕੀਤਾ।
ਤੇ ਕਿਉਂ ਨਹੀਂ ਕੀਤਾ? ਉਹ ਤੇ ਮਾੜੇ ਲਿਸੇ ਹੀ ਉਹ।
ਕੀ ਪਤਾ ਵਾਹ ਹੈ ਕੁੜੀ ਦੀ ਮਾਂ ਤੇ ਰੋਈ ਜਾਂਦੀ ਰੋਈ ਜਾਂਦੀ, ਇਹਦਾ ਪਿਓ ਨਹੀਂ ਸਿਰ ਤੇ, ਇਹਦਾ ਫਲਾਨ ਨਹੀਂ ਸਿਰ ਤੇ। ਉਹ ਤਾਂ ਤੂੰ ਪੜ੍ਹਾਈ ਲਿਖਾਈ ਆ ਕੁੜੀ, ਤੇ ਕੀ ਗੱਲ ਆ ਕਰਦਿਆਂ ਚਾਰ ਭੈਣ ਭਰਾ ਸਾਂਭਦਿਆਂ ਤੈਨੂੰ ਗੋਲੀ ਵੱਜੀ ਹੈਗੀ?
ਏਦਾਂ ਹੀ ਮੰਮੀ ਲੋਕੀ ਕਰਦੀਆਂ ਵਾ, ਕਿਸੇ ਨੂੰ ਖਵਾਉਣਾ ਪਵੇ ਨਾ ਤੇ ਲੋਕਾਂ ਨੂੰ ਗੋਲੀ ਵੱਜ ਜਾਂਦੀ ਆ। ਤੇ ਉਹ ਜਿਹੜੀ ਪੂਨਮ ਉਹ ਗਈ ਨਾਲ?
ਹਾਏ ਹਾਏ, ਉਹਦਾ ਤੈਨੂੰ ਮੈਂ ਕੀ ਦੱਸਾਂ ਧੀਏ, ਉਹ ਤੇ ਕਿਤੇ ਐਉਂ ਲਾ- ਲਿੰਬ ਪੋਚ ਕੇ ਖੜੀ ਉਹਨੇ, ਜੇ ਤਾਂ ਕਿਤੇ ਕੋਈ ਗੱਲ ਹੀ ਨਹੀਂ ਕਰਨ ਵਾਲੀ।
ਹਾਂ, ਜਿੱਦਾਂ ਡੋਲੇ ਚ ਕੱਢੀ ਹੁੰਦੀ ਆ।
ਡੋਲੇ ਚੋਂ ਕੱਢੀ ਛੱਡ ਕੇ ਤੇ ਉਹਦਾ ਤੇ ਕਿਤੇ ਵੇਖਣਾ ਸੀ ਤੂੰ ਟੌਰ, ਕਿਤੇ ਸੁਰਖੀਆਂ ਬਿੰਦੀਆਂ ਲਾਈਆਂ ਉਹਨੇ ਤੇ ਕਿਤੇ ਐਉਂ ਟੌਰ ਕੱਢੇ, ਲੱਗੀ ਸ਼ਗਨ ਲਾਉਣ। ਮੈਂ ਮਾਰੀ ਝਾੜ ਕੇ, ਮੈਂ ਪਰਾਂ ਹੋ ਕੇ ਤੇ ਬਹਿ ਜਾ। ਹੂੰ?
ਹਾਏ ਹਾਏ ਮੰਮੀ, ਇਹਨੂੰ ਇੰਨਾ ਵੀ ਨਹੀਂ ਚੇਤਾ ਵੀ ਮੇਰਾ ਖਸਮ ਮਰਿਆ ਵਾ, ਮੈਂ ਥੋੜੀ ਬਹੁਤੀ ਇੱਜ਼ਤ ਰੱਖ ਲਾਂ ਇਹਨਾਂ ਦੀ। ਲੋਕੀ ਕੀ ਕੀ ਸੌ ਸੌ ਗੱਲਾਂ ਕਰਦੇ ਹੋਣੇ, ਆਂਢ ਗੁਆਂਢ ਤੇ ਕਰਦਾ ਕਰਦਾ ਉੱਥੇ ਸੁਰਖੀ ਬਿੰਦੀ ਲਾ ਕੇ ਤੁਰ ਪਈਓ, ਥੋੜੀ ਬਹੁਤੀ ਅਕਲ ਕਰਦੀ। ਤੇ ਮਾਤਾ ਤੂੰ ਹੀ ਕਹਿ ਦਿੰਦੀ ਓ ਵੀ ਤੇਰਾ ਕੀ ਫਰਜ਼ ਸੁਰਖੀਆਂ ਬਿੰਦੀਆਂ ਲਾ ਕੇ ਆਉਣ ਦਾ ਪਹਿਲਾਂ।
ਮੈਂ ਤੇ ਬਥੇਰੀ ਕੀਤੀ ਸੀਗੀ, ਮੈਂ ਤੇ ਬਥੇਰੀ, ਪਰ ਸੱਸ ਨੂੰ ਨਹੀਂ ਉਹਦੀ ਨੂੰ ਲੱਗਦੀ। ਜਦੋਂ ਉਹ ਲਵਾ ਲਵਾ ਕੇ ਗਈ, ਕੋਈ ਗੱਲ ਨਹੀਂ ਭੈਣ ਜੀ, ਅੱਜ ਕੱਲ ਚੱਲਦਾ ਵਾ, ਅੱਜ ਕੱਲ ਚੱਲਦਾ ਵਾ।
ਚੱਲਦਾ ਵਾ।
ਆਹ ਥੋੜਾ ਗੱਲ ਵੀ ਸ਼ਗਨਾਂ ਸਖਾਰਤਾਂ ਤੇ ਕੰਮਾਂ ਦੇ ਵਿੱਚ ਤੇ ਸਹੀ ਨਾ ਉਹਨੂੰ ਆਂਦੀ ਮੋਹਰੇ ਹੋ ਕੇ ਤੂੰ ਦੇ ਉੱਤੋਂ ਦੀ ਚੁੰਨੀਆਂ, ਤੂੰ ਕਰ ਇਹਦੇ ਸ਼ਗਨ ਵਿਹਾਰ। ਇੱਕ ਗੱਲ ਹੋਰ ਸੁਣ ਲਾ, ਚਾਚੀ ਤੇਰੀ ਨੂੰ ਵੀ ਕਿਹੜੀ ਅਕਲ ਵਾ, ਸ਼ੇਰੇ ਨੂੰ ਉਤਾਂ ਹੀ ਲੈ ਗਈ, ਨਾ ਉਹਦੇ ਸਿਰ ਤੇ ਕੁਛ ਬੱਧਾ, ਨਾ ਇੰਨਾ ਵੀ ਸ਼ਗਨ ਲਾਉਣ ਲੱਗਿਆ ਉਹਦੇ ਸਿਰ ਤੇ ਰੁਮਾਲ ਹੀ ਰੱਖ ਲਈਏ। ਤੇ ਜੇ ਇਹਨਾਂ ਨੂੰ ਨਹੀਂ ਅਕਲ, ਉਹ ਵੀ ਗਾੜੀ ਉਤਾਂ ਦੀ। ਉਹਨੇ ਨਹੀਂ ਆਖਿਆ ਵੀ ਜਿਹੜੀਆਂ ਨਾਲ ਆਈਆਂ ਵਾ, ਚੱਲ ਮੈਂ ਉਹਨਾਂ ਨੂੰ ਸੌ ਸੌ ਦੋ ਸੌ ਦੋ ਸੌ ਰੁਪਈਆ ਹੀ ਕਿਤੇ ਘਾਟਾਂ 'ਚ ਪਾ ਕੇ ਦੇ ਦਾਂ।
ਹਾਂ ਹਾਏ ਮੰਮੀ, ਇੰਨੇ ਨਿਕੰਮੇ।
ਲੋਕਾਂ ਦੇ ਘਰ ਹੀ ਲੈਣ ਗਿੱਜੀਆਂ ਵਾ, ਸਾਡੇ ਘਰ ਕਿਤਾ ਮੂੰਹ ਅੱਡ ਅੱਡ ਕੇ ਤੇ ਆਪ ਆਂਦੀ ਸੀ ਚਾਚੀ ਤੇਰੀ ਵੀ ਆਹ ਵੀ ਬਣਦਾ ਤੇ ਆਹ ਵੀ ਬਣਦਾ।
ਉਹ ਤੇ ਮੰਮੀ ਗੱਲ ਵਾ, ਕਿਹਦੇ ਘਰੋਂ ਖਾਣਾ ਸੌਖਾ ਵਾ ਤੇ ਆਪਣੇ ਘਰੋਂ ਖਵਾਲਣਾ ਓਨਾ ਹੀ ਔਖਾ ਵਾ। ਆਹ ਜਿਹੜੀ ਪੂਨਮ ਵਾ, ਜਿੱਦਣ ਇਹਦਾ ਵਿਆਹ ਕੀਤਾ ਸੀ ਉਦਣ ਇਹਨਾਂ ਨੇ ਕੀ ਕਰਤੂਤ ਕੀਤੀ ਸੀ? ਉਦਣ ਵੀ ਕੱਖ ਨਾ ਉਂਤਰਾ ਉੱਥੋਂ ਹੀ ਪੈਲਸਾਂ ਚੋਂ ਲੰਗਰ ਲਿਆ ਕੇ ਤੇ ਉਹੀ ਉਂਤਰਾ ਖਵਾਲ ਦਿੱਤਾ ਤੇ ਗੋਡੇ ਗੋਡੇ ਮੈਨੂੰ ਮੁਸ਼ਕ ਆਵੇ। ਤੇ ਅਪ੍ਰੈਲ ਮਹੀਨਾ ਤੇ ਹੈਗਾ ਸੀ ਮੰਮੀ, ਖੱਟੀਆਂ ਤੇ ਹੋ ਜਾਂਦੀਆਂ ਸਬਜ਼ੀਆਂ ਝੱਟ ਹੀ।
ਉਹ ਉਹਨੂੰ ਤੇ ਗਾਂਹ ਉਹ ਆਂਦੀ ਸੀ ਤੇ ਫੇਰ ਆਖਣਾ ਕੱਲ ਨੂੰ ਵੀ ਕੋਈ ਬਲੱਸਣ ਹੋ ਜੇ ਤੇ ਫੇਰ ਆਖਣਾ ਰੱਬ ਦੀ ਕੀਤੀ ਹੋ ਗਈ ਆ, ਵੀ ਤੂੰ ਉਹਨੂੰ ਸ਼ਗਨ ਲਾਉਣ ਨਾ ਡਾ, ਤੁਸੀਂ ਆਪ ਲਾਓ।
ਏਦਾਂ ਦੇ ਤੇ ਕੰਮ ਕਰਦੀਆਂ ਵਾ ਇਹ।
ਮੈਂ ਫਿਰ ਲਾਇਆ, ਮੈਂ ਦਫਾ ਹੋ ਜਾ ਤੂੰ ਇੱਥੋਂ, ਤੂੰ ਨਹੀਂ ਚਾਹੀਦੀ ਸਾਨੂੰ।
ਨਹੀਂ ਠੀਕ ਆ ਮੰਮੀ, ਚੱਲ ਮੇਰੇ ਵਰਗੀ ਨੂੰ ਕਹਿ ਲੈਂਦੀ, ਦੋ ਜਾਣੀਆਂ ਆਪਾਂ ਚੱਲ ਜਾਂਦੀਆਂ, ਤੂੰ ਮੈਂ ਜਾਂਦੀ ਤੇ ਮੈਂ ਸ਼ਗਨ ਲਾ ਆਉਂਦੀ, ਫਿਰ ਕੀ ਸੀ?
ਉਦੋਂ ਤੇਰੀ ਜ਼ਬਾਨ ਹੀ ਕਿਤੇ ਸੜ ਗਈ, ਆਖਿਆ ਹੀ ਨਹੀਂ, ਅੱਧੀ ਜ਼ਬਾਨਾਂ ਨਹੀਂ ਆਖਿਆ। ਮੈਂ ਤਾਈਓ ਨਹੀਂ ਤੈਨੂੰ ਗੁੱਸੇ ਨਾਲ ਖੜਿਆ ਵੀ ਐਵੇਂ ਹੀ ਤੁਰੇ ਜਾਂਦੇ ਨੇ ਮਗਰ ਦੌੜ ਗਏ, ਸਾਡੇ ਘਰ ਕੀ ਨੀਗਾ, ਕੱਢੋ ਤੇ ਖਾਓ ਤੁਸੀਂ। ਨਾਲੇ ਇਹਦੇ ਵਰਗੀਆਂ ਗੱਲਾਂ ਕਰਾਉਣੀਆਂ ਸੀ ਕੱਲ ਨੂੰ।
ਉਹ ਤੇ ਮੰਮੀ ਗੱਲ ਵਾ, ਮੇਰੀਆਂ ਤੇ ਅੱਖਾਂ ਪੱਕ ਗਈਆਂ ਵੇਖ ਵੇਖ ਕੇ। ਮੈਂ ਹੁਣ ਮੰਮੀ ਆਉਂਦੀ, ਹੁਣ ਮੰਮੀ ਆਉਂਦੀ, ਪੁੱਛਦੀ ਆ ਨਾ ਭਲਾ ਕਿ ਅਗਲਿਆਂ ਨੇ ਕੀ ਕੀਤਾ ਸ਼ੇਰੇ ਦੇ ਸਹੁਰਿਆਂ ਨੇ। ਉਹੋ ਹੀ ਫਿਰ ਲੰਘ ਗਈ ਆ ਉਹ ਵੀ।
ਨੰਗ ਦੇ ਨੰਗਾ ਦੇ ਨੰਗ, ਜੇ ਕਿਤੇ ਤੂੰ ਉਹਨਾਂ ਦੇ ਘਰ ਜਾਏਂਗੀ ਨਾ, ਵੇਖੇਂਗੀ ਨਾ, ਉੱਥੇ ਤੇ ਕਿਤੇ ਖਲੋਣ ਨੂੰ ਜੀ ਨਹੀਂ ਕਰਦਾ।
ਹਾਏ ਹਾਏ, ਇਸ ਤਰ੍ਹਾਂ ਦਾ ਘਰ ਉਹਨਾਂ ਦਾ।
ਆਇਤਾਂ ਦਾ ਛੱਡ ਕੇ ਕਿਤੇ ਹੈ ਹੀ ਨਹੀਂ। ਇਹਨੇ ਖਰੇ ਕੀ ਵੇਖਿਆ, ਇਹਦੇ ਘਰ ਕੀ ਨਹੀਂ ਸੀਗਾ, ਸਭ ਕੁਛ ਹੀ। ਇਹਦਾ ਮੁੰਡਾ ਰਿਹਾ ਸੀਗਾ।
ਉਹ ਤੇ ਗੱਲ ਮੰਮੀ।
ਲੋਕੀ ਕੁੜੀਆਂ ਪੜ੍ਹਾ ਲੈਂਦੇ ਆ, ਕਰ ਲੈਂਦੇ ਆ, ਤੇ ਏਦਾਂ ਦਸ ਰੁਪਈਏ ਦੇਣ ਦੀ ਵਾਰੀ ਆਖ ਦਿੰਦੇ ਵੀ ਅਸੀਂ ਮਾਰੀ ਚੱਲੇ ਆ।
ਮੰਮੀ, ਕਰ ਲਏ ਕੱਪੜੇ ਚੇਂਜ?
ਹਾਂ, ਕਰ ਲੈ।
ਮੈਂ ਵੀ ਕਰ ਲਏ ਆ। ਮੈਂ ਕਹਿਣ ਡਈ ਸੀ, ਆਪਣਾ ਸਾਰਾ ਪ੍ਰੋਗਰਾਮ ਬੜਾ ਵਧੀਆ ਵਧੀਆ ਨਿਬੜ ਗਿਆ ਵਾ ਹਨਾ, ਤੇ ਰਾਜਵਿੰਦਰ ਕਿੰਨੀ ਸੋਹਣੀ ਲੱਗਣ ਡਈ ਸੀ।
ਚੱਲ ਵਧੀਆ ਹੋਇਆ।
ਹਜੇ ਤੇ ਆਪਣਾ ਠਾਕਾ ਹੀ ਲਾਇਆ ਉਹਨੂੰ ਤੇ ਇੰਨੀ ਸੋਹਣੀ ਲੱਗਣ ਡਈ, ਤੇ ਵਿਆਹ ਵਾਲੇ ਦਿਨ ਤੇ ਹੋਰ ਜ਼ਿਆਦਾ ਸੋਹਣੀ ਲੱਗਣਾ ਉਹਨੇ।
ਪੂਨਮ, ਰਾਜਵਿੰਦਰ ਇੰਨੀ ਸੋਹਣੀ ਲੱਗਣ ਡਈ ਸੀ ਨਾ, ਸੱਚੀ ਮੈਨੂੰ ਤਾਂ ਇੰਨਾ ਚਾਅ ਚੜ ਗਿਆ ਨਾ ਉਹਦੇ ਵੱਲ ਵੇਖ ਕੇ।
ਹਾਂਜੀ ਮੰਮੀ।
ਤੇ ਮੈਨੂੰ ਇਹ ਵੀ ਬੜੀ ਖੁਸ਼ੀ ਆ ਵੀ ਮੇਰੀਆਂ ਦੋਵੇਂ ਨੋਹਾਂ ਇੰਨੀਆਂ ਸੋਹਣੀਆਂ ਵਾ। ਤੇ ਬਾਕੀ ਪੂਨਮ, ਮੈਂ ਤਾਂ ਏਡੀ ਖੁਸ਼ਕਿਸਮਤ ਵਾਂ ਨਾ ਜਿਹਨੂੰ ਤੇਰੇ ਵਰਗੀ ਨੂੰਹ ਮਿਲੀ ਆ। ਤੂੰ ਅੱਗੇ ਲਾ ਕੇ ਸਾਰੇ ਕੰਮ ਕਰਨ ਡਈ ਆ ਨਾ। ਕਈ ਅੱਜ ਕੱਲ੍ਹ ਦੀਆਂ ਨੂੰਹਾਂ ਇਦਾਂ ਦੀਆਂ ਵਾ, ਸੱਸਾਂ ਤੋਂ ਵੀ ਸੜੀ ਜਾਂਦੀਆਂ, ਦੇਰਾਂ ਤੋਂ ਵੀ ਸੜੀ ਜਾਣ ਡਈਆਂ। ਤੇ ਮੈਨੂੰ ਸੱਚੀ ਮੇਰੇ ਮਨ 'ਚ ਬੜਾ ਹੀ ਚਾਅ ਹੁੰਦਾ ਵਾ ਵੀ ਜਦੋਂ ਤੂੰ ਇਦਾਂ ਕੰਮ ਕਰਦੀ ਆ ਅੱਗੇ ਲਾ ਕੇ।
ਮੰਮੀ, ਮੈਂ ਤੇ ਆਪ ਬੜੀ ਖੁਸ਼ਕਿਸਮਤ ਆ ਕਿ ਮੈਨੂੰ ਤੁਹਾਡੇ ਵਰਗੀ ਸੱਸ ਮਿਲੀ ਆ ਤੇ ਭਰਾਵਾਂ ਵਰਗਾ ਦੇਰ ਮਿਲਿਆ ਵਾ। ਬਾਕੀ ਮੇਰੀ ਇੱਕ ਭੈਣ ਵਾ, ਉਹਨੇ ਵੀ ਮੇਰੀ ਦਰਾਣੀ ਬਣ ਕੇ ਆ ਜਾਣਾ ਵਾ। ਇਹ ਤੋਂ ਵਧੀਆ ਗੱਲ ਕਿਹੜੀ ਹੋ ਸਕਦੀ ਵਾ?
ਹੋਰ ਜੇ ਤੂੰ ਇੰਨੀ ਇੰਨਾ ਵਧੀਆ ਰਹਿਨੀ ਆ, ਘਰ ਨੂੰ ਸੰਭਾਲਦੀ ਆ ਨਾ, ਤੇ ਰਾਜਵਿੰਦਰ ਨੇ ਵੀ ਆਉਂਦਿਆਂ ਹੀ ਘਰ ਨੂੰ ਸੰਭਾਲ ਲੈਣਾ ਵਾ, ਤੇ ਫੇਰ ਮੈਨੂੰ ਕੋਈ ਫਿਕਰ ਨਹੀਂ। ਫੇਰ ਤੇ ਮੇਰੀਆਂ ਸਾਰੀਆਂ ਟੈਨਸ਼ਨਾਂ ਹੁਣ ਦੂਰ ਹੋ ਜਾਣੀਆਂ ਵਾ।
ਹਾਂਜੀ ਮੰਮੀ, ਤੁਸੀਂ ਰਾਜਵਿੰਦਰ ਵੱਲੋਂ ਕੋਈ ਟੈਨਸ਼ਨ ਨਾ ਲਿਓ। ਉਹ ਘਰ ਸਾਂਭਣ ਵਾਲੀ ਕੁੜੀ ਆ। ਉਹਨੇ ਵੇਖਿਓ ਜਿੱਦਾਂ ਮੈਂ ਘਰ ਦਾ ਧਿਆਨ ਰੱਖਦੀ ਆ, ਮੇਰੇ ਨਾਲੋਂ ਜ਼ਿਆਦਾ ਰੱਖਿਆ ਕਰਨਾ ਉਹਨੇ।
ਨਹੀਂ ਪੁੱਤ, ਮੈਂ ਟੈਨਸ਼ਨ ਹੁਣ ਕਿਉਂ ਲੈਣੀ ਆ ਤੁਹਾਡੇ ਦੋਵਾਂ ਭੈਣਾਂ ਦੇ ਸਿਰ ਤੇ।
ਮੰਮੀ ਜੀ, ਤਾਈ ਜੀ ਵੱਲ ਵੇਖੋ ਹਾਂ, ਜਦੋਂ ਆਪਾਂ ਤੁਰਨ ਲੱਗੇ ਸੀ ਤੇ ਕਿੱਦਾਂ ਡੇ ਸੀਗੇ ਬੋਲਣ। ਕਸੂਮਤਾਂ ਤੇ ਘਰੋਂ ਹੀ ਲਾਈ ਜਾਣ ਡੇ ਸੀ ਤੇ ਉੱਥੇ ਜਾ ਕੇ ਵੀ ਨਹੀਂ ਟਲੇ, ਉੱਥੇ ਵੀ ਨੁਕਸ ਬਿੱਲੀਆਂ ਕੱਢੀ ਜਾਣ ਡੇ ਸੀਗੇ। ਤਾਈ ਜੀ ਤੇ ਕਿਸੇ ਨੂੰ ਖੁਸ਼ ਵੇਖ ਕੇ ਖੁਸ਼ ਹੀ ਨਹੀਂ ਹੁੰਦੇ। ਤੇ ਨਾਲੇ ਤੁਸੀਂ ਦੱਸੋ ਮੈਨੂੰ ਇੱਕ ਗੱਲ, ਤੁਹਾਨੂੰ ਤੇ ਨਹੀਂ ਕੋਈ ਕਮੀ ਲਪੇਸ਼ੀ ਲੱਗੀ?
ਪੂਨਮ, ਜਿੰਨੇ ਜੋਗੇ ਉਹ ਹੈਗੇ ਸੀ ਨਾ, ਉਹਨਾਂ ਬਹੁਤ ਸੋਹਣਾ ਕੀਤਾ ਵਾ, ਤੇ ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਗੀ। ਠੀਕ ਵਾ ਨਾ? ਰਿਸ਼ਤੇਦਾਰਾਂ ਦੇ ਨਾਲ ਅਹੀ ਮਿਲਣਾ ਵਾ, ਉਹਨਾਂ ਬਹੁਤ ਵਧੀਆ ਕੀਤਾ ਵਾ। ਤਾਈ ਦਾ ਤਾਈ ਕੋ ਤੇ ਉਦਾਂ ਹੀ ਵੇਖ ਕੇ ਨਹੀਂ ਜਰਿਆ ਜਾਣ ਡਿਆ। ਪਹਿਲਾਂ ਇੱਥੇ ਜਦੋਂ ਆਉਂਦੀ ਆ, ਉਹਨੂੰ ਲੜਾਈ ਕਰਦੀ ਆ। ਤੁਰਨ ਲੱਗਿਆ ਫੇਰ ਕਈ ਕੋ ਕੀਤਾ, ਉੱਥੇ ਜਾ ਕੇ ਫੇਰ ਕਈ ਕੋ ਕਰੀ ਗਈ। ਮੈਂ ਤਾਈਓ ਚੁੱਪ ਕੀਤੀ ਰਹੀ ਆ ਵੀ ਕੀ ਪਤਾ ਇਹਦੇ ਦਿਲ 'ਚ ਕੀ ਆਉਣ ਡੀਆਂ, ਕੀ ਨਹੀਂ ਆਉਣ ਡੀਆਂ। ਤੇ ਮਨਾ ਤੂੰ ਚੁੱਪ ਕੀਤਾ ਰਹਿ, ਕਰ ਲੈ ਦੇ ਇਹਨੂੰ ਜੋ ਇਹ ਮਨ ਆਈਆਂ ਕਰਦੀ ਆ। ਤੇ ਕੋਈ ਗੱਲ ਨਹੀਂ, ਵਾਹਿਗੁਰੂ ਚੰਗਾ ਕਰਨ ਵਾਲਾ ਬੈਠਾ ਵਾ ਨਾ, ਬੰਦਾ ਜੋ ਮਰਜ਼ੀ ਕਿਸੇ ਨਾਲ ਕਰੀ ਜਾਵੇ।
ਤਾਈ ਜੀ ਤੇ ਮੈਨੂੰ ਚੱਲ ਘਰੇ ਕਹਿਣ ਡੇ ਸੀ ਕੋਈ ਗੱਲ ਨਹੀਂ, ਤਾਈ ਜੀ ਮੇਰੀ ਮਾਸੀ ਹੁਣਾਂ ਸਾਹਮਣੇ ਵੀ ਨਹੀਂ ਸੀ ਟਲਦੇ ਪਏ। ਤੁਹਾਡੇ ਤੁਸੀਂ ਵੇਖਿਆ ਨੀ ਕੀ ਕਰਦੇ ਸੀ ਉੱਥੇ?
ਮਗਰੋਂ ਤੇ ਉਹ ਵੀ ਗੱਲਾਂ ਕਰਦੇ ਹੀ ਹੋਣਗੇ ਵੀ ਆ ਚੰਗੀ ਤਾਈ ਨਾਲ ਲਿਆਂਦੀ, ਉਹ ਗੱਲਾਂ ਕਿਤੇ ਕਰੀ ਜਾਂਦੀ, ਮੈਂ ਆਹ ਨਹੀਂ ਖਾਣਾ, ਮੈਂ ਉਹ ਨਹੀਂ ਖਾਣਾ।
ਹਾਂਜੀ
ਘਰ ਭਲਾ ਇਦਾਂ ਹੀ ਖਾਂਦੀ ਹੋਊਗੀ। ਪੂਨਮ, ਤੂੰ ਤਾਈ ਦੀਆਂ ਗੱਲਾਂ ਦੀ ਟੈਨਸ਼ਨ ਨਹੀਂ ਗੀ ਲੈਣੀ। ਜਿੰਨਾ ਧੀ ਦੇਤੀ ਤੇ ਪਿੱਛੇ ਕੀ ਰਹਿ ਜਾਂਦਾ? ਸਾਰਾ ਕੁਝ ਵਿੱਚ ਹੀ ਆ ਜਾਂਦਾ ਵਾ। ਤੇ ਜਦੋਂ ਮੈਂ ਤੇਰਾ ਵਿਆਹ ਕੀਤਾ ਸੀ ਨਾ, ਮੈਂ ਤੇਰੇ ਮਾਂ ਪਿਓ ਨੂੰ ਇਹੋ ਗੱਲ ਕਹੀ ਸੀ ਨਾ ਵੀ ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਧੀ ਚੰਗੀ ਚਾਹੀਦੀ ਆ।
ਹਾਂਜੀ ਮੰਮੀ।
ਤੇ ਮੈਨੂੰ ਧੀ ਬੜੀ ਚੰਗੀ ਮਿਲ ਗਈ ਆ। ਇਹ ਸੜੂ ਭੁੱਜੂ ਜਿੰਨਾ ਮਰਜ਼ੀ ਕਰੀ ਜਾਵੇ, ਇਹਦੀਆਂ ਗੱਲਾਂ ਦੀ ਕੋਈ ਪਰਵਾਹ ਨਹੀਂ ਤੂੰ ਕਰਨੀ। ਮੈਂ ਤੇ ਪਰਵਾਹ ਕਰਨੀ ਛੱਡ ਦਿੱਤੀ ਆ, ਠੀਕ ਹੈ ਨਾ?
ਮੰਮੀ ਜੀ, ਤਾਈ ਜੀ ਤੇ ਮੇਰੀ ਬਿੰਦੀ ਲਾਈ ਸੀ ਜਿਹੜੀ ਮਾਸਾ ਕੁ ਜਿੰਨੀ, ਉਹ ਤੋਂ ਹੀ ਵੇਖੋ ਕਿੱਦਾਂ ਡੇ ਸੀ ਗੱਲਾਂ ਕਰਨ ਮੈਨੂੰ। ਮੈਨੂੰ ਚੰਗਾ ਨਹੀਂ ਲੱਗਣ ਡਿਆ। ਮੈਂ ਤੇ ਲਾਉਂਦੀ ਨਹੀਂ, ਇਸੇ ਕਰਕੇ ਮੈਂ ਘਰ ਫਿੱਕੇ ਸੂਟ ਪਾ ਕੇ ਰੱਖਦੀ ਆ।
ਚੱਲ ਕਿਤੇ ਆਉਣਾ ਜਾਣਾ ਫਿਰ ਤੇ ਵਧੀਆ ਕੱਪੜੇ ਪਾਉਣੇ ਹੀ ਪੈਂਦੇ ਆ, ਪਰ ਤਾਈ ਜੀ ਵੇਖ ਲਓ ਗੱਲਾਂ ਕਰਨੋਂ ਨਹੀਂ ਹਟਦੇ ਹੈਗੇ।
ਫਿੱਕੇ ਕਿਉਂ ਪਾਉਣੇ ਆ? ਤੂੰ ਗੂੜੇ ਸੂਟ ਪਾਇਆ ਕਰ। ਜਦੋਂ ਮੈਂ ਬੈਠੀ ਆ ਨਾ ਤੈਨੂੰ ਸੂਟ ਪਾਉਣ ਵਾਲੀ, ਫੇਰ ਤੂੰ ਕਿਉਂ ਕਿਸੇ ਦੀ ਪਰਵਾਹ ਕਰਦੀ ਆ? ਤਾਈ ਨੇ ਨਾ ਉਹਨੇ ਇਹੋ ਕੁਝ ਹੀ ਕਰਨਾ ਵਾ, ਉਹਨੇ ਹਟਣਾ ਨਹੀਂਗਾ। ਉਹਨੇ ਗਾਂਹ ਵੀ ਅਜੇ ਬੜਾ ਕੁਛ ਸਾਡੇ ਨਾਲ ਕਰਨਾ ਵਾ।